ਮਿੱਤਰੋ, ਮੋਗੇ ਖੜ੍ਹੇ ਸੀਗੇ, ਮੋਗੇ ਇੱਕ ਰੇਹੜੀ ਤੇ ਸਾਨੂੰ ਅਸੀਂ ਲਿਖਿਆ ਪੜ੍ਹਿਆ ਪੀਜ਼ਾ ਕੁਲਚਾ। ਇੰਨਾ ਸੁਣ ਕੇ ਅਸੀਂ ਵੀ ਹੈਰਾਨ ਹੋ ਗਏ, ਤੁਸੀਂ ਵੀ ਹੈਰਾਨ ਹੋਏ ਹੋਵੋਗੇ। ਪੀਜ਼ਾ ਕੁਲਚਾ, ਇਹ ਪੀਜ਼ਾ ਤੇ ਕੁਲਚਾ ਅਲੱਗ ਨਹੀਂ ਹੈਗੇ, ਇਹ ਪੀਜ਼ਾ ਤੇ ਕੁਲਚਾ ਇੱਕੋ ਆ। ਜਿਹੜੀ ਚੀਜ਼ ਇਹ ਬਣ ਗਈ ਨਾ, ਇਹ ਤੁਹਾਨੂੰ ਕਿਤੇ ਹੋਰ ਨਹੀਂ ਮਿਲਣੀ, ਜਿਹੜੀ ਮਰਜ਼ੀ ਥਾਂ ਚੱਲ ਜਿਓ। ਇਹ ਮੋਗੇ ਖੜ੍ਹਦਾ ਬਾਈ, ਬੁੱਘੀਪੁਰਾ ਚੌਂਕ ਦੇ ਵਿੱਚ ਜਿਹੜਾ ਇਹ ਪੀਜ਼ਾ ਕੁਲਚਾ ਬਣਾਉਂਦਾ, ਤੁਹਾਡੇ ਸਾਹਮਣੇ ਬਣਦਾ। ਤੇ ਬਾਈ ਇੱਕ ਵਾਰ ਖਾ ਕੇ ਤੁਸੀਂ ਖਾਓਗੇ ਨਾ, ਇਹ 40 ਵਾਲਾ ਪੀਜ਼ਾ ਜਿਹੜਾ ਤੁਹਾਡੇ ਸਵਾਦ ਦੇ ਵਿੱਚ ਇੰਨਾ ਫਿੱਟ ਬਹਿ ਜਾਊਗਾ, ਤੁਸੀਂ 400 ਵਾਲਾ ਪੀਜ਼ਾ ਭੁੱਲ ਜਾਓਗੇ। ਨਾਲੇ ਇਹ ਪੀਜ਼ਾ ਕੁਲਚਾ ਵਾ ਬਾਈ, ਬਸ ਇਹ ਬਣਾਉਣ ਦਾ ਢੰਗ ਵੱਖਰਾ ਵਾ, ਚੀਜ਼ਾਂ ਸੇਮ ਉਹੋ ਜਿਹੀਆਂ ਪੈਂਦੀਆਂ, ਇਹ 'ਚ 2000 ਫਲੇਵਰ ਜੇ ਪਾ ਦਿੰਦਾ ਬਾਈ। ਤੁਹਾਨੂੰ ਮੈਂ ਦੱਸਦਾ ਮੈਂ ਪੀਜ਼ੇ ਜਿਹੜਾ ਆਪਣੀ ਡਬਲ ਰੋਟੀ ਹੁੰਦੀ ਆ, ਉਹਦੇ ਉੱਤੇ ਸਾਰਾ ਜਿਹੜਾ ਮਟੀਰੀਅਲ ਹੁੰਦਾ ਪੀਜ਼ੇ ਕੁਲਚੇ ਵਾਲਾ, ਉਹ ਲਾ ਲੂ ਕੇ ਬਾਈ ਉੱਤੋਂ ਸਿਸਟਮ ਮੰਨ ਕੇ ਚਲੋ ਕਿ ਪੀਜ਼ੇ ਵਾਂਗੂ ਬਣਾ ਦਿੰਦਾ, ਜਿਵੇਂ ਪੀਜ਼ੇ ਵਾਲੀ ਰੋਟੀ ਜਿਹੀ ਹੁੰਦੀ ਆ, ਉਹ ਸਿਸਟਮ ਤਿਆਰ ਕਰ ਦਿੰਦਾ। ਤੇ ਮੈਂ ਕਹਿੰਦਾ ਬਾਈ ਕੋਲੇ ਇਕੱਠ ਯਾਰ, ਅਸੀਂ ਬਾਈ ਦੀ ਸ਼ੁਰੂਆਤ ਕਰਨ ਲੱਗ ਗਏ ਸੀਗਾ, ਬਾਈ ਪੀਜ਼ਾ ਕੁਲਚਾ ਬਣਾ, ਉੱਥੇ ਵਾਧੂ ਲੋਕ ਆ ਗਏ ਯਾਰ ਬਾਈ। ਪਹਿਲਾਂ ਤਾਂ ਲੋਕ ਕੁਲਚੇ ਖਾਣ ਆਏ ਸੀ, ਕੋਈ ਕਹਿੰਦਾ ਯਾਰ ਬਈ ਸਾਡਾ ਵੀ ਆਹੀ ਬਣਾ ਦੇ। ਤੇ ਜਿਹਨੇ ਜਿਹਨੇ ਖਾਧਾ ਬਾਈ, ਯਕੀਨ ਮੰਨਿਓ, ਤੁਸੀਂ ਵੀ ਮੰਨੋਗੇ ਯਾਰ ਬਈ ਕਮਾਲ ਕਰਤੀ। ਇੱਕ ਇੱਕ ਖਾ ਕੇ ਅਗਲਾ ਹੋਰ ਕਹਿੰਦਾ ਯਾਰ ਬਈ ਇੱਕ ਇੱਕ ਹੋਰ ਕਰਦੇ, ਅਸੀਂ ਘਰੇ ਪੈਕ ਕਰਾ ਕੇ ਲੈ ਕੇ ਜਾਣਾ, ਇੰਨੀ ਘੈਂਟ ਚੀਜ਼ ਬਣਦੀ ਆ। ਮੈਂ ਤੁਹਾਨੂੰ ਇਹ ਕਹਿੰਦਾ ਬਾਈ, ਵੱਖਰਾ ਫੂਡ ਆ। ਸਭ ਤੋਂ ਵੱਡੀ ਗੱਲ ਕਿ ਆਪਣਾ ਭਰਾ ਵੀ ਇਹ ਪੰਜਾਬੀ ਆ, ਸਪੋਰਟ ਕਰਿਓ ਬਾਈ। ਜਦੋਂ ਵੀ ਤੁਸੀਂ ਬੁੱਘੀਪੁਰਾ ਚੌਂਕ ਦੇ ਵਿੱਚ ਆਓ, ਮੋਗੇ ਦਾ ਬੁੱਘੀਪੁਰਾ ਚੌਂਕ ਕਾਫੀ ਮਸ਼ਹੂਰ ਆ, ਉੱਥੇ ਕੇਰਾਂ ਆਓ ਤਾਂ ਇਹ ਬੰਦੇ ਕੋਲੋਂ ਪੀਜ਼ਾ ਕੁਲਚਾ ਖਾ ਕੇ ਜਾਇਓ। ਇੱਕ ਤਾਂ ਇਹ ਆ ਵੀ ਤੁਹਾਡੇ 40 ਰੁਪਏ ਜਿਹੜੇ ਲੱਗਣਗੇ, ਉਹਨਾਂ ਦਾ ਮੁੱਲ ਪੂਰਾ ਮੁੜੂਗਾ। ਤੁਸੀਂ ਕਹੋਗੇ ਯਾਰ ਬਈ 40 ਦੇ 60 ਲੈ ਲਾ, ਪਰ ਇਹ ਬਣਾ ਦੇ ਬਾਈ ਸਾਨੂੰ ਘੈਂਟ ਪੂਰਾ। ਇੰਨੀ ਘੈਂਟ ਚੀਜ਼ ਆ। ਦੇਖ ਬਾਈ ਨੇ ਪੀਜ਼ੇ ਵਾਂਗੂ ਕੱਟ ਕੇ ਦਿੱਤਾ, ਐਵੇਂ ਨਹੀਂ ਇਹਨੂੰ ਪੀਜ਼ਾ ਕੁਲਚਾ ਕਹਿੰਦੇ। ਤੇ ਇੱਕ ਵਾਰ ਬਾਈ ਨੇ ਸੌਸ ਉੱਤੇ ਪਾ ਕੇ, ਸਿਸਟਮ ਪਾ ਕੇ ਸਾਰਾ ਸਾਨੂੰ ਮੰਨ ਕੇ ਚਲੋ ਖਵਾਤਾ। ਪਹਿਲਾਂ ਸਾਨੂੰ ਲੱਗਿਆ ਵੀ ਯਾਰ ਖਾ ਕੇ ਦੇਖ ਲੈਂਦੇ ਹਾਂ, ਨਵਾਂ ਫੂਡ ਆ, ਵੀ ਗੱਲਬਾਤ ਹੋਈ ਤਾਂ ਠੀਕ ਆ। ਪਰ ਜਦੋਂ ਅਸੀਂ ਇੱਕ ਬੁਰਕੀ ਜਿਹੀ ਮੂੰਹ 'ਚ ਪਾਈ ਬਾਈ, ਮੈਂ ਕਹਿੰਦਾ ਗੱਲ ਬਣ ਗਈ ਪੂਰੀ ਯਾਰ, ਸਿਰਾ ਗੱਲਬਾਤ ਆ। ਜਮਾਂ ਵੱਖਰੇ ਕਿਸਮ ਦਾ ਫੂਡ ਆ, ਆਪਾਂ ਨਹੀਂ ਕਦੇ ਅੱਜ ਤੱਕ ਸੁਣਿਆ। ਤੁਸੀਂ ਦੱਸੋ ਵੀ ਕਿਸੇ ਨੇ ਪੀਜ਼ਾ ਕੁਲਚਾ ਸੁਣਿਆ ਜਾਂ ਤੁਹਾਡੇ ਸ਼ਹਿਰ ਦੇ ਵਿੱਚ ਕੋਈ ਬੰਦਾ ਬਣਾਉਂਦਾ ਹੋਵੇ? ਮੈਨੂੰ ਤਾਂ ਨਹੀਂ ਲੱਗਦਾ ਕੋਈ ਬਣਾਉਂਦਾ ਹੋਊ। ਬਾਈ ਨੇ ਵੱਖਰੀ ਆਪਦੀ ਕਾਢ ਕੱਢ ਲਈ ਆ, ਸਿਰਾ ਕਰਾਤਾ ਬਾਈ ਨੇ ਜਮਾਂ। ਆ ਦੇਖੋ ਬਾਈ ਨੇ ਦਿਖਾਤਾ, ਆਪਣਾ ਬੰਦੇ ਦਾ ਰਿਵਿਊ ਵੀ ਲਵਾਂਗੇ ਵੀ ਕਮਾਲ ਦੀ ਗੱਲਬਾਤ ਬਣੀ ਆ ਕਿ ਗੱਲਾਂ ਹੀ ਆ। ਉਹਨੂੰ ਦਿਖਾਉਣੇ ਆ ਬਾਈ ਆਪਾਂ ਹਰੇਕ ਗੱਲ, ਤੁਹਾਨੂੰ ਪਤਾ ਰਿਵਿਊ ਤੋਂ ਬਿਨਾਂ ਤਾਂ ਕਰਦੇ ਨਹੀਂ। ਆਹ ਬਾਈ ਨੇ ਬਣਾ ਕੇ ਦੇਤਾ ਸੀ ਆਪਾਂ ਨੂੰ।
ਯੂਨੀਕ ਆ ਗਈ ਨਾ।
ਆਹ ਬਾਈ ਨੂੰ ਪੁੱਛਿਆ, ਦੇ ਲਾ ਬਾਈ ਉਂਗਲਾਂ ਵੀ ਚੱਟੀ ਜਾਂਦਾ। ਬਾਈ ਕਹਿੰਦਾ ਪੂਰੀ ਸਿਰਾ ਗੱਲਬਾਤ ਆ। ਹੁਣ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜਿਹਨੇ।